ਸ਼੍ਰੋਮਣੀ ਅਕਾਲੀ ਦਲ ਪੰਜਾਬ ਦੇ ਅੰਦਰ ਹੁਣ ਐਕਟਿਵ ਹੁੰਦੀ ਨਜ਼ਰ ਆ ਰਹੀ ਹੈ। ਦੋ ਹਜ਼ਾਰ ਚੌਵੀ ਦੀਆਂ ਲੋਕ ਸਭਾ ਚੋਣਾਂ ਨਜ਼ਦੀਕ ਨੇ ਔਰ ਉਸੇ ਨੂੰ ਲੈ ਕੇ ਹੁਣ ਟਿੱਕਾ ਟਿੱਪਣੀ ਦਾ ਦੌਰ ਸ਼ੁਰੂ ਹੋ ਗਿਆ। harsimrat kaur badal ਸਿੱਧੇ ਤੌਰ ਦੇ ਉੱਤੇ ਕਾਂਗਰਸ ਤੇ ਆਮ ਆਦਮੀ ਪਾਰਟੀ ਦੇ ਉੱਤੇ ਨਿਸ਼ਾਨੇ ਸਾਧਦੀ ਨਜ਼ਰ ਆ ਰਹੇ ਨੇ ਔਰ ਉਹਨਾਂ ਵੱਲੋਂ ਸਾਫ਼ ਤੌਰ ਦੇ ਉੱਤੇ ਇੱਕ ਪਾਸੇ ਤਾਂ ਕਾਂਗਰਸ ਪੰਜਾਬ ਦੇ ਅੰਦਰੂਨ ਹਾਲਾਤਾਂ ਦਾ ਜ਼ਿਕਰ ਕੀਤਾ ਗਿਆ, ਜਦਕਿ ਦੂਜੇ ਪਾਸੇ ਪੰਜਾਬ ਦੇ ਹਾਲਾਤਾਂ ਦਾ ਜ਼ਿਕਰ ਕਰ ਦਿੱਤਾ ਗਿਆ ਆਮ ਆਦਮੀ ਪਾਰਟੀ ਦੇ ਖਿਲਾਫ। ਗੱਲ ਕਰੀਏ ਕਾਂਗਰਸ ਦੀ ਤਾਂ harsimrat kaur badal ਵੱਲੋਂ ਸਿੱਧੀ ਟਿੱਪਣੀ ਕੀਤੀ ਗਈ ਹੈ। ਉਹਨਾਂ ਵੱਲੋਂ ਕਿਹਾ ਗਿਆ ਕਿ ਕਾਂਗਰਸ ਦੇ ਅੰਦਰ ਤਾਂ ਪਹਿਲਾਂ ਹੀ ਪਾੜ ਪਿਆ ਹੋਇਆ, ਖੇਰੂ ਖੇਰੂ ਹੋ ਰਹੀ ਹੈ ਕਾਂਗਰਸ ਪਾਰਟੀ ਤੇ ਹੁਣ ਕਾਂਗਰਸ ਪਾਰਟੀ ਦਾ ਭਵਿੱਖ ਤਾਂ ਆਪ ਹੀ ਸਮਝਿਆ ਜਾ ਸਕਦਾ, ਸੋਚਿਆ ਜਾ ਸਕਦਾ। ਔਰ ਦੂਜੇ ਪਾਸੇ ਜੇ ਗੱਲ ਕਰੀਏ ਆਮ ਆਦਮੀ ਪਾਰਟੀ ਦੀ ਤਾਂ harsimrat kaur badal ਦਾ ਇਹ ਦਾਅਵਾ ਹੈ ਕਿ ਪੰਜਾਬ ਦੇ ਲੋਕ ਆਮ ਆਦਮੀ ਪਾਰਟੀ ਤੋਂ ਖੁਸ਼ ਨਹੀਂ ਹੈ। ਉਹਨਾਂ ਨੇ ਸਾਫ਼ ਤੌਰ ਤੇ ਕਿਹਾ ਹੈ ਕਿ ਸੀਐਮ ਭਗਵੰਤ ਮਾਨ ਸਿਰਫ arvind kejriwal ਨੂੰ ਖੁਸ਼ ਕਰਨ ਦੇ ਵਾਸਤੇ ਉਹ ਸਭ ਕੁਝ ਕਰ ਰਹੇ ਨੇ, ਪੰਜਾਬ ਤੇ ਕਰਜ਼ਾ ਚੜ੍ਹਾ ਰਹੇ ਨੇ, ਪੰਜਾਬ ਦੇ ਲੋਕਾਂ ਦਾ ਘਾਣ ਕਰ ਰਹੇ ਨੇ। ਇਹ ਸਿੱਧੇ ਇਲਜ਼ਾਮ harsimrat kaur badal ਨੇ ਲਗਾਏ ਨੇ। ਉਹਨਾਂ ਨੇ ਨਾ ਸਿਰਫ ਕਾਂਗਰਸ ਪਾਰਟੀ ਘੇਰੀ ਹੈ, ਪੰਜਾਬ ਦੇ ਅੰਦਰ ਉਸ ਦੀ ਹਾਲਾਤ ਘੇਰੇ ਨੇ, ਦੂਜੇ ਪਾਸੇ ਆਮ ਆਦਮੀ ਪਾਰਟੀ ਦੇ ਉੱਤੇ ਵੀ ਤਿੱਖੇ ਨਿਸ਼ਾਨੇ ਸਾਧੇ ਨੇ, ਸੀਐਮ ਭਗਵੰਤ ਮਾਨ ਉੱਤੇ ਵੀ ਤਿੱਖੇ ਨਿਸ਼ਾਨੇ ਸਾਧੇ। harsimrat kaur badal ਆਖਿਰ ਇਸ ਮਾਮਲੇ ਨੂੰ ਲੈ ਕੇ ਕੀ ਬੋਲਦੇ ਨਜ਼ਰ ਆਏ ਨੇ, ਆਓ ਸੁਣਦੇ ਹਾਂ।
ਦੇਖੋ ਜੀ, ਇਹ ਸਾਰੇ ਛਿੱਤਰੋ-ਛਿੱਤਰੀ ਹੋਏ ਬੈਠੇ ਨੇ, ਆਪਸ 'ਚ ਇਹਨਾਂ ਸਾਰਿਆਂ ਦੀ ਲੜਾਈ ਚੱਲ ਰਹੀ ਹੈ। ਇੱਕ ਪਾਸੇ ਕਾਂਗਰਸ ਦੋ ਪਾੜ ਹੋਈ ਪਈ ਹੈ, ਦੂਜੇ ਪਾਸੇ ਇਹ ਕੇਜਰੀਵਾਲ ਨੂੰ ਖੁਸ਼ ਕਰਕੇ ਆਪ ਦੀ ਕੁਰਸੀ 'ਚ ਬਣੇ ਬੈਠੇ ਰਹਿਣ ਵਾਸਤੇ ਭਗਵੰਤ ਮਾਨ ਪੰਜਾਬ ਨੂੰ ਕਰਜ਼ਾਈ ਕਰੀ ਜਾ ਰਿਹਾ ਹੈਗਾ, ਪੰਜਾਬ ਦੇ ਪੈਸੇ ਲੁਟਾ ਰਿਹਾ ਹੈ। ਤੇ ਦੋਨੋਂ ਪਾਰਟੀਆਂ ਇਹਨਾਂ ਦਾ ਗੱਠਜੋੜ 'ਚ ਦਿੱਲੀ ਵਿੱਚ ਕੇਜਰੀਵਾਲ ਤੇ ਰਾਹੁਲ ਗਾਂਧੀ ਦਾ ਗੱਠਜੋੜ ਹੋ ਗਿਆ, ਇੱਥੇ ਪੰਜਾਬ 'ਚ ਲੋਕਾਂ ਦੀ ਅੱਖਾਂ 'ਚ ਘੱਟਾ ਸਿੱਟੀ ਫਿਰਦੇ ਨੇ ਕਿ ਅਸੀਂ ਅੱਡ ਅੱਡ ਹਾਂ। ਹਕੀਕਤ ਆ ਹੈਗੀ ਕਿ ਪਹਿਲੇ ਵੀ ਇਹ ਦੋਨੋਂ ਇਕੱਠੇ ਸੀਗੇ। ਸ਼੍ਰੋਮਣੀ ਅਕਾਲੀ ਦਲ ਦੇ ਖਿਲਾਫ ਭੰਡੀ ਪ੍ਰਚਾਰ ਕਰਕੇ ਲੋਕਾਂ ਦੇ ਮਨਾਂ 'ਚ ਨਫ਼ਰਤ ਪੈਦਾ ਕਰਕੇ ਝੂਠੇ ਸਾਡੇ ਉੱਤੇ ਇਲਜ਼ਾਮ ਲਾ ਕੇ ਇਹਨਾਂ ਦੋਨਾਂ ਨੇ ਸੱਤਾ ਦਾ ਲਾਹਾ ਲਿੱਤਾ। ਝੂਠੇ ਲਾਰੇ, ਝੂਠੇ ਵਾਅਦੇ, ਝੂਠੀ ਭੰਡੀ ਪ੍ਰਚਾਰ ਕਰਕੇ ਪਹਿਲੇ ਪੰਜ ਸਾਲ ਕਾਂਗਰਸ ਨੇ ਰੱਜ ਕੇ ਲੁੱਟਿਆ, ਜੇਬਾਂ ਭਰੀਆਂ, ਲੋਕਾਂ ਨੇ ਉਹਨਾਂ ਨੂੰ ਦਫਾ ਕੀਤਾ। ਉਹ ਵੀ ਮੈਂ ਕਹਿੰਦੀ ਹਾਂ ਵੱਧ ਕਾਂਗਰਸੀ ਦੀ ਵੋਟਾਂ ਨਾਲ ਹੀ ਆਮ ਆਦਮੀ ਦੀ ਸਰਕਾਰ ਬਣੀ ਹੈ। ਤੇ ਹੁਣ ਉਹੀ ਕੰਮ ਇਹ ਭਗਵੰਤ ਮਾਨ ਕਰ ਰਿਹਾ ਹੈ। ਸੱਠ ਹਜ਼ਾਰ ਕਰੋੜ ਦਾ ਕਰਜ਼ਾ ਚੜਾਤਾ। ਜਿਹੜੀ ਵੱਡੀ ਵੱਡੀ ਗੱਲਾਂ ਕਰਦਾ ਸੀ ਕਿ ਪਿੰਡਾਂ ਤੋਂ ਸਰਕਾਰ ਚੋਂ, ਪਿੰਡਾਂ 'ਚ ਦਵਾਨੀ ਨਹੀਂ ਆਈ। ਜਿਹੜੀ ਵੱਡੀ ਗੱਲਾਂ ਕਰਦਾ ਸੀ ਕਿ ਬੱਚਿਆਂ ਨੂੰ ਨੌਕਰੀਆਂ ਮਿਲਣਗੀਆਂ, ਅੱਜ ਬਾਦਲ ਸਾਹਿਬ ਦੀ ਦਿੱਤੀ ਹੋਈ ਸਾਰੀ ਸਹੂਲਤਾਂ ਕੱਟੀ ਜਾ ਰਿਹਾ ਹੈ। ਆਹ ਬੀਬੀਆਂ ਫਿਰਦੀਆਂ ਨੇ, ਇਹਨਾਂ ਦੇ ਕਿੰਨੇ ਦੋ ਦੋ ਸਾਲ ਇਹਨਾਂ ਦੇ ਸ਼ਗਨ ਦੇ ਚੈੱਕ ਨਹੀਂ ਆਏ ਜਿਹੜੇ ਬਾਦਲ ਸਾਹਿਬ ਦਿੰਦੇ ਸੀ। ਕਿੰਨੇ ਇੱਥੇ ਰੁਲਦੇ ਫਿਰਦੇ ਆ। ਗਰੀਬ ਤੋਂ ਗਰੀਬ ਦੇਖੋ, ਉਹਦੀ ਪੈਨਸ਼ਨ ਤੱਕ ਨਹੀਂ ਲੱਗੀ, ਜਿਹੜਾ ਪੱਚੀ ਸੌ ਪੈਨਸ਼ਨ ਦੇਣ ਦੀ ਗੱਲ ਕਰਦਾ ਸੀ ਭਗਵੰਤ ਬੇਈਮਾਨ। ਤੇ ਨੀਲੇ ਕਾਰਡ ਜਿਹੜੇ ਬਾਦਲ ਸਾਹਿਬ ਨੇ ਲੱਖਾਂ ਦੀ ਗਿਣਤੀ 'ਚ ਬਣਾਏ ਸੀਗੇ, ਲੱਖਾਂ ਦੀ ਪਿੰਡ ਪਿੰਡ 'ਚ ਗਰੀਬ ਦੇ ਕਾਰਡ ਕੱਟਤੇ। ਤੀਹ ਕਿਲੋ ਕਣਕ ਬਾਦਲ ਸਾਹਿਬ ਦਿੰਦੇ ਸੀ, ਉਹ ਮਸਾਂ ਪੰਦਰਾਂ ਕਿਲੋ ਮਿਲਦੀ, ਉਹ ਵੀ ਕਾਰਡ ਕੱਟਤੇ। ਤੇ ਇਹ ਤਾਂ ਹਾਲ ਹੈ। ਤੇ ਕਰਜ਼ਾ ਦੇ ਉੱਤੇ ਰੋਜ਼ ਕਰਜ਼ਾ ਸਰਕਾਰ ਦੇ ਉੱਤੇ, ਸੂਬੇ ਦੇ ਉੱਤੇ, ਲੋਕਾਂ ਦੇ ਉੱਤੇ ਕਰਜ਼ਾ ਲਈ ਜਾ ਰਿਹਾ ਹੈ। ਤੇ ਕਿੱਥੇ ਇਹ ਪੈਸੇ ਜਾ ਰਹੇ ਨੇ, ਕੇਜਰੀਵਾਲ ਜਾਣੇ ਜਾਂ ਬੇਈਮਾਨ ਮੁੱਖ ਮੰਤਰੀ ਜਿਹੜਾ ਲੋਕਾਂ ਨੂੰ ਹਿਸਾਬ ਨਹੀਂ ਦਿੰਦਾ। ਕੱਲੇ ਇਸ਼ਤਿਹਾਰਾਂ 'ਚ ਜਿਹੜਾ ਕਹਿੰਦਾ ਸੀ ਪਿੰਡਾਂ ਤੋਂ ਸਰਕਾਰ ਚੱਲੂਗੀ, ਹੁਣ ਪਿੰਡ 'ਚ ਨਜ਼ਰ ਨਹੀਂ ਆਉਂਦਾ, ਪਿੰਡ 'ਚ ਤਾਂ ਕੱਲੇ ਦੇ ਪੋਸਟਰ ਨਜ਼ਰ ਆਉਂਦੇ ਨੇ।
ਸੋ ਇਹ ਬੜਾ ਦੁੱਖ ਤੇ ਅਫਸੋਸ ਦੀ ਗੱਲ ਹੈ ਕਿ ਹੁਣ ਇਹਨਾਂ ਦੋਨਾਂ ਝੂਠੀਆਂ ਪਾਰਟੀਆਂ ਦਾ ਗੱਠਜੋੜ ਜਿਹੜਾ ਹੋ ਚੁੱਕਿਆ ਹੈਗਾ। ਹੁਣ ਲੋਕਾਂ ਨੇ ਫੈਸਲਾ ਕਰਨਾ ਹੈ ਕਿ ਇੱਕ ਪਾਸੇ ਉਹ ਸ਼੍ਰੋਮਣੀ ਅਕਾਲੀ ਦਲ ਖੇਤਰੀ ਪਾਰਟੀ, ਬਾਬੇ ਨਾਨਕ ਦੀ ਤਕੜੀ ਵਾਲੀ ਪਾਰਟੀ, ਜਿਹਨੇ ਹਰੇਕ ਨੂੰ ਜੋ ਕਿਹਾ ਉਹ ਕਰਕੇ ਦਿਖਾਇਆ, ਕੋਈ ਝੂਠਾ ਲਾਰਾ, ਕੋਈ ਵਾਅਦਾ ਨਹੀਂ। ਅੱਜ ਜੇ ਕੋਈ ਸਹੂਲਤ ਮਿਲਦੀ ਹੈ, ਜੇ ਕੋਈ ਵਿਕਾਸ ਦਾ ਕੰਮ ਹੋਇਆ, ਉਹ ਸਾਰੇ ਸ਼੍ਰੋਮਣੀ ਅਕਾਲੀ ਦਲ ਦੇ ਕੀਤੇ ਹੋਏ ਨੇ। ਤੇ ਇਹ ਝੂਠੇ ਦੋਨੋਂ ਇਕੱਠੇ ਹੋ ਗਏ ਨੇ। ਹੁਣ ਮੈਂ ਤਾਂ ਲੋਕਾਂ ਨੂੰ ਆਹੀ ਬੇਨਤੀ ਕਰਾਂਗੀ, ਜਿਹੜਾ ਝਾੜੂ ਤੁਸੀਂ ਦੋ ਹਜ਼ਾਰ ਬਾਈ 'ਚ ਮਾਰਿਆ ਸੀ, ਉਹ ਪੁੱਠਾ ਝਾੜੂ ਮਾਰ ਕੇ ਇਹ ਸਾਰੀ ਝੂਠੇ ਲੁਟੇਰਿਆਂ ਨੂੰ ਦੂਰ ਕਰੋ, ਤਾਂ ਕਿ ਪੰਜਾਬ ਬਚੇ, ਸਾਡਾ ਭਵਿੱਖ ਬਚੇ, ਸਾਡੇ ਬੱਚੇ ਬਚਣ ਤੇ ਪੰਜਾਬ ਇੱਕ ਵਾਰ ਫੇਰ ਵਿਕਾਸ ਤੇ ਤਰੱਕੀ ਵੱਲ ਸਰਕਾਰਾਂ ਦਾ ਧਿਆਨ ਹੋਏ, ਨਾ ਕਿ ਕੁਰਸੀ 'ਤੇ ਬੈਠੇ ਰਹਿਣ ਵਾਸਤੇ ਦਿੱਲੀ ਦੀ ਹਕੂਮਤ ਨੂੰ ਖੁਸ਼ ਕਰਨ 'ਚ ਲੱਗੇ। ਹਾਂ, ਭੱਜਦਾ ਕਿਉਂ ਹੈ ਕੇਜਰੀਵਾਲ? ਜੇ ਕੇਜਰੀਵਾਲ ਨੇ ਕੁਝ ਕੀਤਾ ਨਹੀਂ, ਫਿਰ ਭੱਜਦਾ ਕਿਉਂ ਹੈ? ਹਕੀਕਤ ਆਏ ਕਿ ਸ਼ਰਾਬ ਦਾ ਬਹੁਤ ਵੱਡਾ ਘੁਟਾਲਾ, ਜਿਹੜੀ ਆਪਣੇ ਆਪ ਨੂੰ ਕੱਟੜ ਇਮਾਨਦਾਰ ਕਹਿੰਦੀ ਹੈ, ਅੱਜ ਕੇਜਰੀਵਾਲ ਦਾ ਅੱਧਾ ਮੰਤਰੀ ਮੰਡਲ ਤੇ ਜੇਲ੍ਹ 'ਚ ਬੈਠਿਆ, ਕੇਜਰੀਵਾਲ ਖੁਦ ਉੱਥੇ ਜਾਊਗਾ। ਤੇ ਆਹ ਜਿਹੜਾ ਕੇਜਰੀਵਾਲ ਤੇ ਭਗਵੰਤ ਮਾਨ ਕਹਿੰਦੇ ਸੀ ਕਿ ਪੰਜਾਬ 'ਚ ਭ੍ਰਿਸ਼ਟਾਚਾਰ ਖਤਮ ਕਰਕੇ ਅਸੀਂ ਨਜਾਇਜ਼ ਜਿਹੜਾ ਰੇਤਾ ਹੁੰਦਾ ਹੈ, ਨਜਾਇਜ਼ ਮਾਈਨਿੰਗ ਨੂੰ ਖਤਮ ਕਰਕੇ ਅਸੀਂ ਚਾਲੀ ਹਜ਼ਾਰ ਕਰੋੜ ਰੁਪਏ ਕਮਾਵਾਂਗੇ, ਅੱਜ ਸ਼ਰੇਆਮ ਉਹਨਾਂ ਦੇ ਮੰਤਰੀ ਨਜਾਇਜ਼ ਮਾਈਨਿੰਗ ਕਰ ਰਹੇ, ਅਦਾਲਤਾਂ ਉਹਨਾਂ ਨੂੰ ਫਟਕਾਰ ਲਗਾ ਰਹੀਆਂ। ਤੇ ਕਿਹੜਾ ਭ੍ਰਿਸ਼ਟਾਚਾਰ ਬੰਦ ਹੋਇਆ? ਕਿਹੜੇ ਤਹਿਸੀਲ 'ਚ ਕਿਹੜਾ ਨਜਾਇਜ਼ ਮਾਈਨਿੰਗ ਬੰਦ ਨਹੀਂ ਹੋਈ? ਇਹਨਾਂ ਨੇ ਸ਼ਰਾਬ ਦਾ ਇੰਨਾ ਵੱਡਾ ਘਪਲਾ ਕਿ ਜਿਹੜਾ ਦਿੱਲੀ ਦਾ ਘਪਲਾ ਹੈ, ਉਹੀ ਲੋਕਾਂ ਨੇ ਆ ਕੇ ਪੰਜਾਬ 'ਚ ਘਪਲਾ ਕੀਤਾ। ਲੇਕਿਨ ਕਿਉਂ ਭਾਜਪਾ ਦੀ ਸਰਕਾਰ ਭਗਵੰਤ ਮਾਨ ਨੂੰ ਕਿਉਂ ਨਹੀਂ ਫੜ ਰਹੀ ਜਿਵੇਂ ਕੇਜਰੀਵਾਲ ਨੂੰ ਫੜ ਰਹੀ? ਇਹ ਤਾਂ ਸਾਨੂੰ ਅੱਜ ਤਾਈਂ ਨਹੀਂ ਸਮਝ ਆਇਆ ਕਿ ਭਗਵੰਤ ਮਾਨ ਦੀ ਸੈਟਿੰਗ ਭਾਜਪਾ ਦੇ ਨਾਲ ਹੈ ਕਿ ਕੇਜਰੀਵਾਲ ਦੇ ਨਾਲ ਹੈ ਜਾਂ ਕਿਹਦੇ ਨਾਲ ਹੈ। ਲੇਕਿਨ ਆਹ ਸਹੀ ਹੈ ਕਿ ਪੰਜਾਬ ਦਾ ਪੈਸਾ ਲੁੱਟ ਕੇ ਆਮ ਆਦਮੀ ਪਾਰਟੀ ਸ਼ਰਾਬ ਦੇ ਠੇਕਿਆਂ ਵਿੱਚ, ਇਲੀਗਲ ਮਾਈਨਿੰਗ ਕਰਕੇ ਪੰਜਾਬ ਦੇ ਖਜ਼ਾਨੇ ਦਾ ਪੈਸਾ ਲੁੱਟਿਆ ਜਾ ਰਿਹਾ। ਹਰ ਰੋਜ਼ ਪੰਜਾਬ ਨੂੰ ਕਰਜ਼ਾਈ ਕਰਕੇ ਵੱਡੇ ਵੱਡੇ ਇਸ਼ਤਿਹਾਰ ਹਿੰਦੁਸਤਾਨ 'ਚ ਕੇਜਰੀਵਾਲ ਤੇ ਆਮ ਆਦਮੀ ਨੂੰ ਚਮਕਾਉਣ ਵਾਸਤੇ, ਤੇ ਇੱਥੇ ਲੋਕੀ, ਲੋਕਾਂ ਦੇ ਬੱਚੇ ਭੁੱਖੇ ਮਰ ਰਹੇ ਨੇ, ਨੌਕਰੀਆਂ ਬਾਹਰ ਵਾਲਿਆਂ ਨੂੰ ਜਾ ਰਹੀਆਂ ਨੇ, ਕਾਰਡ ਲੋਕਾਂ ਦੇ ਕੱਟੇ ਜਾ ਰਹੇ, ਗਰੀਬਾਂ ਦੇ ਮਕਾਨ ਨਹੀਂ ਆ ਰਹੇ, ਨਾ ਸ਼ਗਨ ਆ ਰਿਹਾ, ਨਾ ਪੈਨਸ਼ਨ ਆ ਰਿਹਾ, ਤੇ ਮੁਆਵਜ਼ਾ ਅੱਧਾ ਪੰਜਾਬ ਡੁੱਬ ਗਿਆ ਪਾਣੀ 'ਚ, ਦੁਆਨੀ ਕਿਸੇ ਨੂੰ ਮੁਆਵਜ਼ਾ ਨਹੀਂ ਦਿੱਤਾ। ਸੋ ਇਹ ਗੱਲਾਂ ਦੀ ਗੱਪਾਂ ਦੀ ਸਰਕਾਰ ਹੈ। ਮੈਂ ਉਮੀਦ ਕਰਦੀ ਹਾਂ ਲੋਕ ਇਸ ਸਰਕਾਰ ਨੂੰ ਵੋਟ ਦੀ ਸੱਟ, ਇਹੋ ਜਿਹੀ ਵੋਟ ਦੀ ਚੋਟ ਹੁੰਦੀ ਹੈ, ਇਹੋ ਜਿਹੀ ਸੱਟ ਮਾਰ ਕੇ ਸਬਕ ਸਿਖਾ ਦੇਣ ਤਾਂ ਕਿ ਇਹ ਜਾਗ ਜਾਣ ਤੇ ਆਪਣੇ ਕੀਤੇ ਹੋਏ ਵਾਅਦਿਆਂ ਨੂੰ ਪੂਰਾ ਕਰਨਾ ਸ਼ੁਰੂ ਕਰਨ।
Subscribe to One India channel and never miss an update.